ਅੱਜ ਅਸੀਂ ਇਕੱਠੇ ਹੋਏ ਆ ਜੀ ਸਾਰੇ ਵੀ ਸਾਡੇ ਹਲਕਾ ਇੰਚਾਰਜ ਆਮ ਆਦਮੀ ਦੇ ਪੰਡੋਰੀ ਸਾਹਿਬ ਜੀ ਨੇ ਜਿਹੜੇ ਉਸ ਦਿਨ ਪਿੱਛੇ ਜਿਹੇ ਪ੍ਰੈਸ ਕਾਨਫਰੰਸ ਕੀਤੀ ਸੀ, ਜੋ ਉਹਨਾਂ ਨੇ ਸਾਨੂੰ ਇੱਥੇ ਇੱਕ ਦੱਸਿਆ ਵੀ ਅਸੀਂ ਲੋਹੀਆਂ ਦੇ ਵਿਕਾਸ ਵਾਸਤੇ ਅਸੀਂ ਆਹ ਕਰ ਰਹੇ ਹਾਂ, ਸ਼ਾਹਕੋਟ ਦਾ ਤੇ ਮਹਿਤਪੁਰ ਦਾ। ਸਾਨੂੰ ਉਹਨਾਂ ਦਾ ਤਾਂ ਪਤਾ ਨਹੀਂ, ਸ਼ਾਹਕੋਟ ਮਹਿਤਪੁਰ ਦਾ। ਅਸੀਂ ਲੋਹੀਆਂ ਵਾਸਤੇ ਸਾਡੇ ਐਮਸੀ ਸਾਹਿਬਾਨਾਂ ਨੇ, ਅਸੀਂ ਸਾਰਿਆਂ ਨੇ ਆਪਸ ਵਿੱਚ ਇਕੱਠੇ ਹੋ ਕੇ ਮੀਟਿੰਗ ਕੀਤੀ ਵੀ ਜੋ ਕਹਿ ਕੇ ਗਏ ਆ ਉਹਦੀ ਅਸਲੀਅਤ ਕੀ ਆ, ਜਿਹਦੇ ਵਿੱਚ ਬਲਦੇਵ ਸੁਖਵੰਤ ਸਿੰਘ ਜੀ, ਪ੍ਰਦੀਪ ਕੁਮਾਰ ਟੀਟਾ ਜੀ, ਆਪਣੇ ਗਗਨ ਭਾਜੀ, ਅਮਨ ਜੀ, ਪਨੇਸਰ ਸਾਹਿਬ ਤੇ ਬੱਬੀ ਖਜ਼ਾਨਚੀ ਸਾਹਿਬ ਜੀ, ਅਸੀਂ ਸਾਰੇ ਬੈਠੇ ਸੀ। ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਵੀ ਲੋਹੀਆਂ ਦੇ ਵਿੱਚ ਥੋੜ੍ਹੇ ਦਿਨਾਂ ਦੇ ਵਿੱਚ ਅਸੀਂ ਕੁਛ ਨਾ ਕੁਛ ਤੁਹਾਨੂੰ ਤੋਹਫਾ ਦੇਵਾਂਗੇ। ਅਸੀਂ ਪਹਿਲਾਂ ਤਾਂ ਦੂਜੇ ਦਿਨ ਲੱਗੇ ਸੀ ਤੁਹਾਡੇ ਨਾਲ ਰਾਬਤਾ ਕਰਨ ਲਈ, ਇਸੇ ਕਰਕੇ 2-4 ਦਿਨ ਰੁਕ ਗਏ ਵੀ ਸ਼ਾਇਦ ਕੋਈ ਉਹ ਵਾਕਿਆ ਹੀ ਕੋਈ ਨਾ ਕੋਈ ਲੋਹੀਆਂ ਨੂੰ ਤੋਹਫਾ ਦੇਣਗੇ, ਪਰ ਕੁਛ ਸਾਨੂੰ ਦਿਸਿਆ ਨਹੀਂ। ਜਿਹਦੇ ਵਿੱਚ ਉਹ ਇੱਕ ਦੋ ਗੱਲਾਂ ਉਦਣ ਕਰਦੇ ਸੀ ਵੀ ਲੋਹੀਆਂ ਦੇ ਵਾਸਤੇ ਅਸੀਂ ਆਹ ਫੰਡ ਲਿਆਂਦਾ, ਉਹ ਲਿਆਂਦਾ। 2.75 ਸਾਲ ਹੋ ਗਏ ਆ ਉਹਨਾਂ ਦੀ ਗੌਰਮੈਂਟ ਬਣੀ ਨੂੰ, ਆਮ ਆਦਮੀ ਨੂੰ, ਜਿਹਦੇ ਵਿੱਚ ਫੇਸ 4 ਦੀ, ਫੇਸ 4 ਦੀ 47 ਲੱਖ ਤੇ 16 ਹਜ਼ਾਰ ਸੈਂਟਰ ਗੌਰਮੈਂਟ ਵੱਲੋਂ ਸਵੱਛ ਭਾਰਤ ਦੇ ਅਧੀਨ ਪੈਸੇ ਆਏ ਆ, ਤੇ ਉਹ ਆਏ ਆ ਛੱਪੜਾਂ ਵਾਸਤੇ ਵੀ ਜਿਹੜੇ ਸਾਡੇ ਸ਼ਹਿਰ ਦੇ ਛੱਪੜ ਆ ਉਹਨਾਂ ਨੂੰ ਸਫਾਈ ਕਰਾਉਣੀ, ਉਹਨਾਂ ਦੀ ਕੋਈ ਦੇਖਭਾਲ ਕਰਨ ਲਈ। ਹੋਰ ਕਿਤੇ ਅਸੀਂ ਉਸ ਵਰਤ ਨਹੀਂ ਸਕਦੇ, ਸਪੈਸ਼ਲ ਇਸੇ ਲਈ ਆਏ ਆ ਪਿੱਛੋਂ। ਇੱਕ ਆਇਆ 15ਵੀਂ ਵਿੱਤ ਕਮਿਸ਼ਨ ਦੇ ਪੈਸੇ, ਉਹ ਆ 51 ਲੱਖ 73 ਹਜ਼ਾਰ ਰੁਪਈਆ। ਉਹ ਸਾਨੂੰ ਤਿੰਨ ਚਾਰ ਕਿਸ਼ਤਾਂ 'ਚ ਆਏ ਸੀ, ਜਿਹਦੇ ਵਿੱਚ ਅਸੀਂ ਰੇਹੜੀਆਂ, ਈ ਰਿਕਸ਼ਾ, ਜਿਹਨੂੰ ਛੋਟਾ ਹਾਥੀ ਕਹਿੰਦੇ ਛੋਟਾ, ਤੇ ਜੇਸੀਬੀ ਵਗੈਰਾ ਖਰੀਦਣ ਲਈ। ਹੋਰ ਕੋਈ ਉਹਦੇ ਵਿੱਚ ਕੋਈ ਵਿਕਾਸ ਨਹੀਂ, ਕੋਈ ਕੁਝ ਨਹੀਂ। ਉਹ ਵੀ ਪੰਜਾਬ ਗੌਰਮੈਂਟ ਵੱਲੋਂ ਕੋਈ ਪੈਸਾ ਨਹੀਂ ਆਇਆ ਇੱਕ, ਜਿਹਦੇ ਵਿੱਚੋਂ ਵੀ ਅਸੀਂ ਇੱਕ ਨਲਕਾ ਵੀ ਕਿਤੇ ਲਵਾ ਸਕੀਏ ਸਾਂਝੀ ਜਗ੍ਹਾ ਤੇ, ਪੰਜਾਬ ਗੌਰਮੈਂਟ ਵੱਲੋਂ ਕੋਈ ਪੈਸਾ ਨਹੀਂ ਆਇਆ ਸਾਨੂੰ। ਝੂਠ ਉਹ ਜਿੰਨਾ ਮਰਜ਼ੀ ਬੋਲ ਦੇਣ। ਇਹ 50 ਲੱਖ ਰੁਪਇਆ ਜਿਹੜਾ ਸੁਣਾਉਂਦੇ ਸੀ, ਉਹ ਵੀ ਸੈਂਟਰ ਗੌਰਮੈਂਟ ਵੱਲੋਂ 15ਵੇਂ ਵਿੱਤ ਕਮਿਸ਼ਨ ਦੀ ਆਇਆ ਜੀ। ਉਹ ਵੀ ਆਇਆ ਵੀ ਅਸੀਂ ਕੋਈ ਮਸ਼ੀਨਰੀ ਖਰੀਦ ਸਕੀਏ, ਜਿਹਦੇ ਚੋਂ ਈ ਰਿਕਸ਼ਾ ਤੇ ਰੇਹੜੀਆਂ ਸਾਡੇ ਕੋਲ ਆ ਚੁੱਕੀਆਂ। ਜੇਸੀਬੀ ਇੱਕ ਆ ਰਹੀ ਹੈ ਵੀ ਸਾਂਝੇ ਕੰਮਾਂ ਦੀ ਸਾਨੂੰ ਸੌਖ ਜਿਹੜੀ ਆ, ਕੋਈ ਛੱਪੜ, ਕੋਈ ਕਚਰਾ ਚੱਕਣਾ, ਕੋਈ ਕੁਛ ਕੰਮ ਲਈ ਸਾਨੂੰ ਬਹੁਤ ਔਖਿਆਈ ਆਉਂਦੀ ਸੀ, ਉਹਦੇ ਲਈ ਸਾਡੇ ਲਈ ਜੇਸੀਬੀ ਆ ਰਹੀ ਆ। ਪੰਜਾਬ ਗੌਰਮੈਂਟ ਵੱਲੋਂ ਸਾਨੂੰ ਕੋਈ ਪੈਸਾ ਨਹੀਂ ਆਇਆ, ਜਿਹਦੇ ਵਾਸਤੇ ਉਹਨਾਂ ਨੇ ਐਡਾ ਵੱਡਾ ਰੰਬਰ ਰਚਿਆ ਵੀ ਤੁਹਾਨੂੰ ਪ੍ਰੈਸ ਰਾਬਤਾ ਕੀਤਾ। ਪਤਾ ਨਹੀਂ ਸਾਡੇ ਹਿਸਾਬ ਦੇ ਵਿੱਚ ਕਿਹੜੀ ਆ। ਸਾਡੇ ਕੋਲ ਤਾਂ ਬਾਈ ਰਿਟਨ ਸਾਡੇ ਜਿਹੜੇ ਬਣੇ ਆ ਰਜਿਸਟਰ, ਉਹਨਾਂ ਦੀ ਸਾਰੀ ਲਿਖਤ ਪਈ ਆ ਵੀ ਸਾਡੇ ਕੋਲ 2.75 ਸਾਲ 'ਚ ਸਿਰਫ ਤੇ ਸਿਰਫ ਇਹੀ ਪੈਸੇ ਆਏ ਆ, ਉਹ ਵੀ ਸੈਂਟਰ ਗੌਰਮੈਂਟ ਦੇ।
ਜਿਹੜੇ ਉਹਨਾਂ ਨੇ ਏਡੇ ਵੱਡੇ ਵੱਡੇ ਵਾਅਦੇ ਕੀਤੇ, ਉਹ ਕਿਸ ਬੇਸ ਤੇ ਕਰ ਗਏ?
ਸਾਨੂੰ ਨਹੀਂ ਜੀ ਪਤਾ ਵੀ ਅਸੀਂ ਤਾਂ ਉਹੀ ਤਾਂ ਆਪ ਇਸੇ ਕਰਕੇ ਸਾਰੇ ਜਣਿਆਂ ਨੇ ਮੀਟਿੰਗ ਕੀਤੀ ਵੀ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਉਹ, ਕਿਸ ਗੱਲ ਤੇ ਕਰ ਰਹੇ ਆ ਗੁੰਮਰਾਹ ਉਹ।
ਜਿਹੜਾ ਉਹਨਾਂ ਨੇ ਵਾਅਦੇ ਕੀਤੇ, ਉਹਦੇ ਬਾਰੇ ਤੁਸੀਂ ਕੀ ਐਕਸ਼ਨ ਲੈ ਰਹੇ ਹੋ?
ਅਸੀਂ ਹੁਣ ਉਹਨਾਂ ਲੋਕਾਂ ਨੂੰ ਇਸੇ ਕਰਕੇ ਤੁਹਾਡੇ ਭਰਾਵਾਂ ਦੇ ਨਾਲ ਰਾਬਤਾ ਕੀਤਾ ਵੀ ਉਹਨਾਂ ਦੀ ਕਿਸੇ ਵੀ ਗੱਲ 'ਚ ਨਹੀਂ ਆਉਣਾ। ਹਜੇ ਤੱਕ ਕੋਈ ਪੈਸਾ ਨਹੀਂ ਆਇਆ, ਗਾਂਹ ਉਹ ਆ ਜਾਵੇ। ਡਿਵੈਲਪਮੈਂਟ ਦੇ ਕੰਮ ਵਾਸਤੇ ਸਾਡੇ ਸਾਰੇ ਐਮਸੀ ਸਾਹਿਬਾਨ, ਜਿੰਨੇ ਸਾਡੇ ਪਾਰਟੀ ਦੇ ਵਰਕਰ ਆ ਕਾਂਗਰਸ ਦੇ, ਅਸੀਂ ਉਹਨਾਂ ਦੇ ਨਾਲ ਖੜੇ ਆ। ਜੇ ਸਾਨੂੰ ਕਹਿਣ ਕਿਤੇ ਜਾਣਾ, ਕੋਈ ਫੰਡ ਲੈ ਕੇ ਆਉਣਾ, ਅਸੀਂ ਨਾਲ ਜਾਣ ਨੂੰ ਵੀ ਤਿਆਰ ਆ। ਲੋਹੀਆਂ ਦੀ ਡਿਵੈਲਪਮੈਂਟ ਵਾਸਤੇ ਅਸੀਂ ਇੱਕ ਪੈਸਾ ਵੀ ਕਿਤੇ ਅੜਿੱਕਾ ਨਹੀਂ ਡਾਵਾਂਗੇ ਕੋਈ ਨਾ ਸਾਨੂੰ, ਜੋ ਅਸੀਂ ਮੋਹਰੇ ਹੋ ਕੇ ਚੱਲਾਂਗੇ ਸਾਰੇ ਜਣੇ।
ਪੰਜਾਬ ਸਰਕਾਰ ਵੱਲੋਂ ਹੁਣ ਤੱਕ ਕੋਈ ਫੰਡ ਆਇਆ?
ਮੈਂ ਕਿਹਾ ਜੀ 1 ਰੁਪਈਆ ਨਹੀਂ ਆਇਆ। ਸਫਾਈ ਮਹਿਕਮੇ ਵਾਲੇ, ਸਾਨੂੰ ਹੁਣ ਕਹਿਣਾ ਨਹੀਂ ਚਾਹੀਦਾ, ਸਫਾਈ ਦੇ ਵਰਕਰ ਜਿਹੜੇ ਅਸੀਂ ਰੱਖੇ ਠੇਕੇ ਦੇ ਸੀਗੇ, ਉਹ ਡੇਲੀ ਬੇਸਿਸ ਤੇ ਅਸੀਂ ਰੱਖੇ ਹੋਏ ਆ ਹੁਣ, ਉਹ ਵੀ 48 ਬੰਦੇ ਅਸੀਂ ਮਤਾ ਪਾ ਕੇ ਪੂਰੇ ਰੱਖੇ ਆ, ਜਿਹਦੇ ਚੋਂ ਸਾਡੇ ਐਮਸੀ ਸਾਹਿਬਾਨਾਂ ਨੇ ਸਾਰੇ ਬੰਦੇ ਉਹਨਾਂ ਨੂੰ ਕੋਈ 1000 ਦਿੰਦਾ, ਕੋਈ 2000 ਦਿੱਤਾ, ਕੋਈ ਕਿੱਦਾਂ। ਪਿੱਛੇ 4 ਮਹੀਨੇ ਲਗਾਤਾਰ ਉਹਨਾਂ ਨੂੰ ਤਨਖਾਹਾਂ ਨਹੀਂ ਦੇ ਸਕੇ ਅਸੀਂ।
ਪਹਿਲਾਂ ਜਦੋਂ ਕਾਂਗਰਸ ਸਰਕਾਰ ਸੀ, ਉਦੋਂ ਫੰਡ ਆਉਂਦੇ ਸੀ?
ਬਿਲਕੁਲ ਫੰਡ ਆਉਂਦੇ ਸੀ, ਕੰਮ ਵੀ ਚੱਲ ਪਏ ਸੀਗੇ ਸਾਡੇ ਸਾਰੇ। ਫਿਰ ਅਸੀਂ ਇੱਕ ਪੂਰੇ 13 ਵਾਰਡ ਲੋਹੀਆਂ ਦੇ ਇੱਕ ਅਸੀਂ ਬਲੂ ਪ੍ਰਿੰਟ ਬਣਾਇਆ ਸੀ ਵੀ ਟੋਟਲ ਨਾਲੀਆਂ ਜਾਂ ਗਲੀਆਂ ਉਹ 4-5 ਕਰੋੜ ਦੇ ਵਿੱਚ ਵਿੱਚ ਸਮਥਿੰਗ ਅਸੀਂ ਕੋਈ ਟੈਂਡਰ ਵੀ ਲਵਾਤੇ ਸਾਰੇ। ਜਦੋਂ ਗਵਰਨਮੈਂਟ ਬਦਲ ਗਈ, ਉਦੋਂ ਸਾਰਾ ਕੁਝ ਸਾਡਾ ਕੰਮ ਠੱਪ ਹੋ ਗਿਆ। ਉਸ ਤੋਂ ਬਾਅਦ ਅੱਜ ਤਾਈਂ ਬਗੈਰ ਝੂਠ ਬੋਲਣ ਤੋਂ 1 ਰੁਪਈਆ ਸਾਡੇ ਲੋਹੀਆਂ 'ਚ ਨਹੀਂ ਆਇਆ ਵੀ ਅਸੀਂ ਕਿਤੇ ਇੱਕ ਇੱਟ ਵੀ ਲਵਾ ਸਕੀਏ।
ਸਰਕਾਰ ਬਦਲ ਗਈ ਤੇ ਨਾ ਪੈਸੇ ਆਉਣ ਦਾ ਕਾਰਨ ਕੀ ਕਹਿੰਦੇ ਆ?
ਉਹਨਾਂ ਦੇ ਕੋਲ ਹੀ ਕੁਛ ਨਹੀਂ, ਝੂਠ ਹੀ ਬੋਲੀ, ਭਗਵੰਤ ਮਾਨ ਉੱਪਰ ਝੂਠ ਬੋਲੀ ਜਾਂਦੇ, ਥੱਲੇ ਬੋਲੀ ਜਾਂਦੇ ਆ ਜੀ।
ਪਰ ਵੋਟ ਤਾਂ ਉਹਨਾਂ ਨੇ ਇੱਥੋਂ ਹੀ ਲਈ ਆ, ਇਹ ਸ਼ਹਿਰ ਚੋਂ ਹੀ ਲਈ ਆ।
ਸ਼ਹਿਰ ਤੋਂ ਲਈ, ਝੂਠ ਬੋਲ ਕੇ ਲੈ ਗਿਆ ਜੀ। ਹੁਣ ਜਿਸ ਦਿਨ ਪਹਿਲਾਂ ਆਪਣੇ ਸੁਸ਼ੀਲ ਰਿੰਕੂ ਜੀ ਦੀ ਐਮਪੀ ਦੀ ਇਲੈਕਸ਼ਨ ਸੀ, ਉਹਦੇ ਵਿੱਚ ਇਹਨਾਂ ਨੇ ਇਦਾਂ ਫੜ ਫੜ ਕੇ ਨਕਸ਼ੇ ਸੀਵਰੇਜ ਦੇ ਬੋਰਡ ਦੇ ਦਿਖਾਤੇ, 15 ਦਿਨਾਂ ਦੇ ਵਿੱਚ ਸਾਡਾ ਚੱਲ ਪੂਗਾ ਜੀ। ਸਾਨੂੰ ਨਹੀਂ ਸਮਝ। ਹੁਣ ਉਹ ਰਿੰਕੂ ਵਾਲੇ ਵੀ ਐਮਪੀ ਬਣੇ, ਲੰਘ ਗਈ ਦੁਕਾਨ। ਸਾਲ ਹੁਣ ਦੂਜੇ ਬਣੇ ਨੇ ਵੀ ਹੋ ਗਏ ਐਮਪੀਆਂ ਨੂੰ, ਹਜੇ ਤੱਕ ਕੋਈ ਕੁਛ ਨਹੀਂਗਾ ਜੀ। ਜੇ ਕਹੀਏ ਵੀ 40-50 ਲੱਖ ਦੇ ਵਿੱਚ ਸੀਵਰੇਜ ਪੈ ਜਾਊਗਾ, ਤੁਸੀਂ ਆਪ ਸੋਚੋ ਵੀ ਜੇ 100-200 ਫੁੱਟ ਨਾਲੀ ਬਣਾਉਣੀ ਹੋਵੇ ਤੇ 20-25 ਲੱਖ ਰੁਪਈਆ ਚਾਹੀਦਾ ਸਹੀ ਨੰਬਰ ਦੇ ਵਿੱਚ।
ਤੁਸੀਂ ਇੱਕ ਗੱਲ ਕੀਤੀ ਹੈ ਜੀ ਵੀ ਇੱਕ ਬਲੂ ਪ੍ਰਿੰਟ ਤਿਆਰ ਕਰਕੇ 5 ਕਰੋੜ ਦੇ ਟੈਂਡਰ ਲਾਏ ਗਏ ਸੀਗੇ ਕਾਂਗਰਸ ਸਰਕਾਰ ਵੇਲੇ।
ਹਾਂਜੀ।
ਉਦੋਂ ਫੰਡ ਕੋਈ ਮੁਹੱਈਆ ਹੋਏ ਸੀਗੇ ਜਾਂ ਉਹ ਜਿਹੜੇ ਟੈਂਡਰ ਕਿਸੇ ਬਿਹਾਫ ਤੇ ਲਾਏ ਸੀਗੇ ਉਹ?
ਅਸੀਂ ਉਹ ਸਾਡੇ ਕੋਲ 1.5 ਕਰੋੜ ਰੁਪਈਆ ਮਿਊਨਿਸਪਲ ਫੰਡ ਦੇ ਵਿੱਚ ਸੀਗਾ, ਬਾਕੀ ਸਾਨੂੰ ਸੀਗੀ, ਸਾਡੇ ਐਮਐਲਏ ਸਾਹਿਬ ਕਹਿੰਦੇ ਤੁਸੀਂ ਕੰਮ ਦੀ ਤਿਆਰੀ ਰੱਖੋ, ਮੈਂ ਪੇਮੈਂਟ ਲੈ ਕੇ ਆ ਰਿਹਾ, ਤੁਸੀਂ ਆਪਦੀ ਬਾਕੀ ਸਾਰੀ ਕੰਮ ਕਰ ਛੱਡੋ।
ਅਸੀਂ ਉਹਦੀ ਤਿਆਰੀ ਪੂਰੀ ਕੀਤੀ ਸੀ।
ਟੈਂਡਰ ਜਿਹੜੇ ਸੀਗੇ ਉਹ ਬਿਨਾਂ ਫੰਡ ਤੋਂ ਲਾਤੇ ਸੀਗੇ।
ਮਤਲਬ ਕਿ ਸਾਡੀ ਤਿਆਰੀ ਪੂਰੀ ਸੀ ਵੀ ਜਦੋਂ ਜਿਸ ਟਾਈਮ ਫੰਡ ਆਉਂਦਾ, ਅਸੀਂ ਕਰਦਿਆਂ ਕਰਦਿਆਂ 6 ਮਹੀਨੇ ਲੰਘਾਉਣ ਦੀ ਬਜਾਏ ਆਪਦਾ ਅਸੀਂ ਸਾਰਾ ਹੋਮਵਰਕ ਕਰ ਚੁੱਕੇ ਸੀ।
ਇੱਕ ਪੰਜਾਬ ਗੌਰਮੈਂਟ ਦਾ ਜਿਹੜਾ ਵੈਟ ਆਉਂਦਾ, ਉਹ ਹਰ ਮਹੀਨੇ ਆ ਰਿਹਾ ਕਿ ਨਹੀਂ?
ਮੈਂ ਕਿਹਾ ਉਹ ਕਈ ਵਾਰੀ ਡੇਢ ਡੇਢ ਮਹੀਨਾ ਉਹ ਵੀ ਨਹੀਂ ਆਉਂਦਾ। ਤਨਖਾਹ ਕਦੇ ਅਸੀਂ ਉਹਨਾਂ ਦੇ ਵਿੱਚੋਂ ਸਫਾਈ ਵਰਕਰ ਨੂੰ ਭੇਜਦੇ ਆ।
ਕਿੰਨਾ ਕੁ ਆਉਂਦਾ ਫਿਰ?
ਵੈਟ ਅੱਗੇ ਆਉਂਦਾ ਸੀ 9 ਕੁਛ ਦੇ ਕਰੀਬ, ਹੁਣ ਕਦੇ 3 ਆਉਂਦਾ, ਕਦੇ 4 ਆਉਂਦਾ। ਇਹ 3 ਸਮਥਿੰਗ ਆ ਜਾਂਦਾ, ਕੋਈ 4 ਆ, ਕਦੇ 2.5 ਆ ਜਾਂਦਾ, ਕਦੇ 2 ਆ ਜਾਂਦਾ।
ਪਰ ਮੰਥ?
ਪਰ ਮੰਥ ਪੂਰਾ ਆ ਨਹੀਂ ਰਿਹਾ ਉਹ ਵੀ। ਫਿਰ ਉਹਦੇ ਵਿੱਚ ਵੀ ਤਨਖਾਹ ਕਦੇ ਕਲਰਕਾਂ ਦੀਆਂ ਰੁਕ ਜਾਂਦੀਆਂ, ਕਦੇ ਰੈਗੂਲਰ ਤਨਖਾਹ ਤਾਂ ਦੇ ਨਹੀਂ ਸਕਦੇ ਅਸੀਂ। ਡਿਵੈਲਪਮੈਂਟ ਸਾਨੂੰ ਨਹੀਂ ਸਮਝ ਆਉਂਦੀ ਕਾਹਦੇ ਨਾਲ ਕਰਾਉਣੀ ਚਾਹੁੰਦੇ ਜੀ ਇਹ।
ਤਨਖਾਹ ਮਿਲਦੀ ਹੈ?
ਹਾਂਜੀ।
ਐਮਸੀ ਨੂੰ ਮਿਲਦੀ?
ਐਮਸੀ ਨੂੰ ਸਭ ਤੋਂ ਲਾਸਟ 'ਚ ਅਸੀਂ ਕੋਸ਼ਿਸ਼ ਕਰਦੇ ਹਾਂ।
ਮਿਲ ਜਾਂਦੀ ਹਰ ਮਹੀਨੇ?
ਹਾਂਜੀ।
ਮਿਲ ਜਾਂਦੀ।
ਪਰ ਹਰ ਮਹੀਨੇ ਨਹੀਂ, ਕਈ ਵਾਰੀ 2-2 ਮਹੀਨੇ ਬਾਅਦ ਕਰੀਦੀ ਹੈ ਜੀ ਇਹ।
ਤੁਹਾਡੇ ਹਿਸਾਬ ਨਾਲ ਜਿਹੜਾ ਸੀਵਰੇਜ ਦਾ ਪ੍ਰੋਜੈਕਟ ਹੈ, ਕਿੰਨੇ ਕੁ ਦਾ ਹੋ ਸਕਦਾ ਐਸਟੀਮੇਟਡ?
ਇਹ 17-18 ਦੇ ਵਿੱਚ ਐਮਐਲਏ ਸਾਡੇ ਹਰਦੇਵ ਸਿੰਘ ਜੀ ਨੇ, ਲਾਡੀ ਸਾਹਿਬ ਨੇ ਇੱਕ ਮਹਿਤਪੁਰ ਦਾ ਤੇ ਲੋਹੀਆਂ ਦਾ ਇੱਕ ਸਰਵੇ ਕਰਵਾ ਕੇ ਐਸਟੀਮੇਟ ਬਣਵਾਇਆ ਸੀ ਅੱਡ ਅੱਡ ਫਾਈਲਾਂ ਦਾ, ਜਿਹਦੇ ਵਿੱਚ 60 ਕਰੋੜ, 55 ਤੋਂ 60 ਕਰੋੜ ਰੁਪਈਆ ਦੋਨਾਂ ਦਾ ਬਣਦਾ, ਜਿਹਦੇ ਵਿੱਚ ਟਰੀਟਮੈਂਟ ਪਲਾਂਟ ਪਲੱਸ ਸੀਵਰੇਜ, ਇਹ ਦੋਨੇ ਚੀਜ਼ਾਂ ਸੀ। ਲੋਹੀਆਂ ਦਾ ਐਸਟੀਮੇਟ ਕਿਉਂ ਵੱਧ ਬਣਿਆ ਸੀ? ਵੀ ਟਰੀਟਮੈਂਟ ਪਲਾਂਟ ਵਾਸਤੇ ਸਾਨੂੰ 1.5 ਕਿੱਲਾ ਜ਼ਮੀਨ ਖਰੀਦਣੀ ਪੈਣੀ ਸੀ, ਇਸ ਕਰਕੇ ਲੋਹੀਆਂ ਦਾ ਐਸਟੀਮੇਟ ਜ਼ਿਆਦਾ ਸੀਗਾ।
ਜਿਹੜੀ ਪ੍ਰਧਾਨ ਜੀ, ਆਪਣੀ ਆਹ ਖਬਰ ਲੱਗੀ ਸੀ ਇੱਕ ਮੀਡੀਆ ਦੇ ਵਿੱਚ ਵੀ ਆਪਣੀ ਜਿਹੜੀ ਖੂਹੀ ਹੈਗੀ ਡਮਾਣਿਆਂ ਵਾਲੀ, ਟੁੱਟ ਗਈ ਉਹ ਪਹਿਲੀ ਬਰਸਾਤ ਨਾਲ ਹੀ। ਉਹ ਠੇਕੇਦਾਰ ਨੂੰ ਪੇਮੈਂਟ ਕਰਕੇ ਉਹਦਾ ਭੁਗਤਾਨ ਕੀਤਾ ਹੋਇਆ ਜਾਂ ਰੋਕੀ ਗਈ ਉਹਦੀ ਪੇਮੈਂਟ?
ਨਹੀਂ, ਉਹਦੀ ਹਜੇ ਕੁਛ ਪਰਸੈਂਟ ਪੇਮੈਂਟ ਰਹਿੰਦੀ ਹੈ ਜੀ। ਉਹ ਵੀ ਉਹੀ ਆ ਗਈ ਨਾ ਵੀ ਜਿਹੜੀ ਆਪਣੀ ਆਈ ਸੀਗੀ ਪਹਿਲੀ ਗ੍ਰਾਂਟ ਫੇਸ 4 ਵਾਲੀ, ਇਹ ਉਦੋਂ ਚਲੋ ਹੁਣ ਸਾਨੂੰ ਕਹਿਣਾ ਤਾਂ ਨਹੀਂ ਚਾਹੀਦਾ, ਸਰਦਾਰ ਰਤਨ ਸਿੰਘ ਕਾਕੜਾਂ ਵਾਲੇ, ਸਾਨੂੰ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ, ਐਮਸੀ ਸਾਡੇ ਜੋ ਕਿਸੇ ਨੂੰ ਨਹੀਂ ਪਤਾ ਵੀ ਐਸਟੀਮੇਟ ਕਿਹੜੇ ਵੇਲੇ ਬਣੇ, ਅਲਾਟ ਟੈਂਡਰ ਕਿਹੜੇ ਵੇਲੇ ਹੋਏ ਉਹਨਾਂ ਨੂੰ। ਨਹੀਂ ਤਾਂ ਅਸੀਂ ਇਹ ਹੋਣ ਹੀ ਨਹੀਂ ਸੀ ਦੇਣਾ। ਕਿਉਂ? ਇਹ ਕਾਮਯਾਬ ਨਹੀਂਗਾ। ਇਹ ਤਾਂ ਸਿਰਫ ਹੁਣ ਅਸੀਂ ਚਲੋ ਕਹਿੰਦੇ ਨਹੀਂ, ਸੰਤ ਸੀਚੇਵਾਲ ਮਾਡਲ ਬਣਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਹੁਣ ਅੜਿੱਕਾ ਬਣੀਏ ਤੇ ਕਹਿਣਾ ਇਹ ਕੰਮ ਨਹੀਂ ਹੋਣ ਦਿੰਦੇ।
ਅੱਛਾ, ਜਿਹੜੇ ਤੁਹਾਡੇ ਲਾਡੀ ਸਾਹਿਬ ਨੇ ਆਪਣੇ, ਇਹਨਾਂ ਨੂੰ ਕੋਈ ਫੰਡ ਨਹੀਂ ਮਿਲਦੇ?
ਹਾਂਜੀ। ਫੰਡ
ਐਮਪੀ ਫੰਡ ਹੁੰਦਾ ਤਾਂ ਐਮਐਲਏ
ਐਮਐਲਏ ਫੰਡ, ਐਮਐਲਏ ਕੁਝ ਨਹੀਂ ਮਿਲਦਾ ਵੀ?
ਭਾਜੀ, ਹੁਣ ਇਸ ਦੇ ਵਿੱਚ ਉਹਨਾਂ ਦੇ ਕੋਲ ਹੀ ਕੁਝ ਨਹੀਂ, ਉਹਨਾਂ ਨੇ ਕੀ ਦੇਣਾ? ਥੋੜਾ ਹੀ ਸੌਂਦੀ। ਹੁਣ ਹਲਕਾ ਐਡਾ ਵੱਡਾ, ਉਹ ਕਿੱਥੇ ਕਿੱਥੇ ਲਾਉਣਗੇ ਜੀ? ਜਿਸ ਟਾਈਮ ਉਹਨਾਂ ਦਾ ਸਾਡੀ ਗਵਰਨਮੈਂਟ ਸੀ, ਉਹਨਾਂ ਨੇ ਧੰਨ ਧੰਨ ਕਰਾਈ ਹੋਈ ਸੀ ਜੀ ਸਾਰੇ ਪਾਸੇ। ਪਿੰਡਾਂ 'ਚ ਕੰਮ ਚੱਲਦੇ ਸੀ, ਸ਼ਹਿਰਾਂ 'ਚ ਕੰਮ ਚੱਲਦੇ ਸੀ, ਸਾਰੇ ਪਾਸੇ ਚੱਲਦੇ ਸੀ। ਹੁਣ ਵੀ ਮਹਿਤਪੁਰ ਦਾ ਜਿਹੜਾ ਕਹਿ ਰਹੇ ਆ ਵੀ ਅਸੀਂ 18 ਕਰੋੜ ਦਾ, ਇਹ ਲਾਡੀ ਸਾਹਿਬ ਦੀ ਬਦੌਲਤ ਹੀ ਕੰਮ ਚੱਲਦਾ ਪਿਆ ਵਾ।
ਅਸਲੀਅਤ 'ਚ ਜਾ ਕੇ ਦੇਖਣ ਦਾ ਜੀ।
ਇੱਕ ਹੋਰ ਮੁੱਦਾ ਵਾ ਜੀ ਕਿ ਵਾਟਰ ਸਪਲਾਈ।
ਹਾਂਜੀ।
ਟੈਂਕੀ ਬਣੀ ਹੋਈ ਹੈ।
ਹਾਂਜੀ।
ਇਹ ਤੁਹਾਡੇ ਵੱਲੋਂ ਬਣਾਈ ਗਈ ਨਗਰ ਪੰਚਾਇਤ ਵੱਲੋਂ?
ਇਹ ਉਸ ਟਾਈਮ ਟੈਂਕੀ ਬਣਵਾਤੀ ਸੀ। ਇਹ ਉਹੀ ਗੱਲ ਆ ਗਈ ਨਾ, ਜਿਸ ਟਾਈਮ ਕਿਹਾ ਸੀ ਬਲੂ ਪ੍ਰਿੰਟ ਵਾਲਾ, ਅਸੀਂ ਸਾਰੀ ਤਿਆਰੀ ਕੀਤੀ ਸੀ ਵੀ ਇੱਕ ਵਾਰੀ ਹਰ ਵਾਰਡ 'ਚ ਜਿੱਥੋਂ ਦੀ ਪਾਈਪਲਾਈਨ ਪੱਟ ਹੋਣੀ ਆ ਜਾਂ ਕਨੈਕਸ਼ਨ ਦੇਣੇ ਆ, ਤੇ ਤਦੇ ਹੀ ਉਹ 4.5 ਤੋਂ 5 ਕਰੋੜ ਰੁਪਏ ਦਾ ਸਾਰਾ ਸੀ। ਜਦੋਂ ਟੈਂਕੀ ਬਣ ਗਈ ਆ, ਕੁਛ ਚਿਰ ਬਾਅਦ ਬਣਾਈ ਨਗਰ ਪੰਚਾਇਤ ਨੇ ਜੀ।
ਨਗਰ ਪੰਚਾਇਤ ਨੇ?
ਤੇ ਇਹ ਵੀ ਟੈਂਕੀ ਦਾ ਵੀ ਭਾਜੀ ਇਹੀ ਸੀਗਾ ਵੀ ਪਿੱਛੇ ਸਾਡੇ ਸ਼ਹਿਰ 'ਚ ਕੋਈ ਮੰਨਦਾ ਹੀ ਨਹੀਂ ਸੀ ਉੱਥੇ ਵੀ ਟੈਂਕੀ ਲੋਹੀਆਂ 'ਚ ਹੈ ਹੀ ਨਹੀਂ। ਹੁਣ ਉਹ ਉਧਰੋਂ ਅਸੀਂ ਪੱਟ ਕੇ ਬਹਿ ਜਾਂਦੇ, ਸਾਡੇ ਕੋਲ ਫੰਡ ਕੋਈ ਨਹੀਂ, ਤੇ ਗਲੀਆਂ ਨਾਲੀਆਂ ਦਾ ਉਦੋਂ ਵੀ ਜ਼ਿਆਦਾ ਕੰਮ ਖਰਾਬ ਹੋਣਾ ਸੀਗਾ ਜੀ। ਇਸੇ ਕਰਕੇ ਅਸੀਂ ਲੋਕਾਂ ਨੂੰ ਕਨੈਕਸ਼ਨ ਨਹੀਂ ਦੇ ਰਹੇ।
ਉਹ ਬਿਲਕੁਲ ਬੰਦ ਪਿਆ ਸਰ ਉਹ।
ਉਹ ਟੈਂਕੀ ਬਣ ਗਈ, ਦੇਖੋ ਪਾਣੀ ਤਾਂ ਹਜੇ ਛੱਪੜ ਨਹੀਂ ਝੱਲਦੇ ਪਏ। ਜੇ ਟੈਂਕੀ ਬਣ ਗਈ, ਲੋਕਾਂ ਨੂੰ ਕਨੈਕਸ਼ਨ ਮਿਲ ਗਏ, ਗਲੀਆਂ ਨਾਲੀਆਂ ਰਿਪੇਅਰ ਹੋਣ ਤੋਂ ਰਹਿ ਜਾਣੀਆਂ, ਛੱਪੜਾਂ 'ਚ ਪਾਣੀ ਨਹੀਂ ਜਾਣਾ। ਇਦੋਂ ਜ਼ਿਆਦਾ ਹੁਣ ਆਹ ਬਰਸਾਤ ਆਈ ਆ, ਸ਼ਹਿਰਾਂ ਦੇ ਵਿੱਚ ਵੱਡਿਆਂ 'ਚ ਜਲੰਧਰ, ਲੁਧਿਆਣਾ ਦੇਖੋ ਕਿੰਨਾ ਕਿੰਨਾ ਪਾਣੀ। ਅਸੀਂ ਆਪਦੇ ਆਪ ਨੂੰ ਮੀਆਂ ਮਿੱਠੂ ਨਹੀਂ ਬਣਦੇ। ਲੋਹੀਆਂ 'ਚ ਬਰਸਾਤ ਹੋਣ ਤੋਂ 10 ਮਿੰਟ ਬਾਅਦ ਕਿਸੇ ਥਾਂ ਤੇ ਕੋਈ ਪਾਣੀ ਖੜਾ ਹੋਇਆ ਹੋਵੇ, ਇਹ ਤੁਸੀਂ ਪ੍ਰੈਸ ਵਾਲੇ ਆ, ਤੁਸੀਂ ਦੱਸ ਸਕਦੇ ਆ।
ਤੇ ਉਹਦੀ ਕੋਈ ਸੰਭਾਵਨਾ ਚੱਲਣ ਦੀ ਜੀ ਵਾਟਰ ਸਪਲਾਈ ਦੀ?
ਹੁਣ ਫੰਡ ਆਉਣਗੇ ਤੇ ਲੋਕਾਂ ਨੂੰ ਕਨੈਕਸ਼ਨ ਦੇਵਾਂਗੇ। ਦੇਖੋ, ਜਦੋਂ ਕਨੈਕਸ਼ਨ ਦੇਣੇ ਆ, ਨਾਲੀ ਕੋਈ ਗਲੀ ਪੱਟ ਹੋਣੀ ਆ ਤੇ ਤਾਂ ਹੀ ਚੱਲੂਗਾ ਜੀ। ਹੁਣ ਕਿੱਦਾਂ ਕਰ ਦਈਏ, ਕਿਸੇ ਤਰ੍ਹਾਂ ਚੱਲੂ।
ਮੋਟਰ ਵੀ ਲਾਈ ਸੀ ਨਗਰ ਪੰਚਾਇਤ ਨੇ?
ਹਾਂਜੀ।
ਕਿਸੇ ਪਾਸੇ?
ਕਨੈਕਸ਼ਨ ਸਾਰਾ ਕੁਛ ਲੱਗੀ, ਟੈਂਕੀ ਬਣੀ ਭਰਨੇ, ਇਸ ਵੇਲੇ ਟੈਂਕੀ ਭਰੀ ਪਈ ਆ ਪਾਣੀ ਦੀ। ਖਾਲੀ ਉਹਨੂੰ ਖੜੀ ਨਹੀਂ ਕਰ ਸਕਦੇ ਆਪਾਂ। ਹਾਂਜੀ।
ਪਰ ਉਦਾਂ ਹੀ ਪਈ ਹੈ ਬਸ?
ਹਾਂਜੀ, ਪਾਣੀ ਦੀ ਭਰੀ ਪਈ ਆ ਜੀ।
ਬਸ।
ਅਸੀਂ ਤਾਂ ਇਹੀ ਆ ਵੀ ਆਹ ਜਿਹੜਾ ਝੂਠ ਤੂਫਾਨ ਪੰਡੋਰੀ ਸਾਹਿਬ ਨੇ ਬੋਲਿਆ, ਇਹਨੂੰ ਨਾ ਕਰਨ, ਸਾਨੂੰ ਅਸਲੀਅਤ ਜੋ ਗਰਾਊਂਡ ਤੇ ਹੈਗਾ ਵਾ, ਉਹ ਸਾਨੂੰ ਦੱਸਣ, ਅਸੀਂ ਉਹਨਾਂ ਦੇ ਨਾਲ ਚੱਲਦੇ ਆਂ। ਬਾਰ-ਬਾਰ ਅਖੇ ਜੀ ਸਾਡੀ ਡਿਵੈਲਪਮੈਂਟ ਹੋ ਰਹੀ ਆ, ਅਸੀਂ ਆਹ ਕਰ ਰਹੇ ਆ, ਲੋਕਾਂ ਨੂੰ ਸੀਵਰੇਜ ਦੇ ਨਾਂ ਤੇ ਬਹੁਤ ਵੱਡੇ ਬਲੱਫ 'ਚ ਰੱਖਿਆ ਜਾਂਦਾ ਵਾ, ਉਹ ਬਾਰ-ਬਾਰ ਨਾ ਕਰਨ ਇਹ।
ਆਮ ਆਦਮੀ ਦੇ ਜਿਹੜੇ ਵਰਕਰ ਆ, ਉਹ ਕਹਿੰਦੇ ਆ ਕਿ ਜਿਹੜੀ ਨਗਰ ਪੰਚਾਇਤ ਆ ਸਾਡੇ ਨਾਲ, ਉਹ ਰਲ ਕੇ ਨਹੀਂ ਚੱਲਦੇ, ਜੇ ਉਹ ਕੋਈ ਕੰਮ ਹੁੰਦਾ ਉਹ ਹੋਣ ਕਮੇਟੀ ਉਹਨਾਂ ਦੀ ਆ, ਉਹ
ਅਸੀਂ ਹੁਣ ਤੁਹਾਨੂੰ ਪ੍ਰੈਸ ਦੇ ਮੈਂ ਕਿਹਾ ਜੀ, ਅਸੀਂ ਪ੍ਰੈਸ ਦੇ ਥਰੂ ਉਹਨਾਂ ਦੇ ਤੱਕ ਮੈਸੇਜ ਪਹੁੰਚਾਉਂਦੇ ਆ, ਸਾਨੂੰ ਦੱਸਣ, ਅਸੀਂ ਜਾਣ ਨੂੰ ਤਿਆਰ ਹਾਂ, ਦੱਸੋ ਕਿੱਥੇ ਜਾਣਾ ਆਪਾਂ ਫੰਡ ਲੈਣ, ਕੀ ਕੰਮ ਕਰਨਾ, ਉਹ ਸਾਨੂੰ ਦੱਸ ਦੇਣ, ਅਸੀਂ ਉਹ ਕਰਨ ਨੂੰ ਤਿਆਰ ਹਾਂ। ਅਸੀਂ ਲੋਹੀਆਂ ਦੇ ਵਿੱਚ ਕਿਸੇ ਕੰਮ ਦੇ ਵਿੱਚ ਅੜਿੱਕਾ ਨਹੀਂ ਲਾਵਾਂਗੇ ਜੀ, ਡਿਵੈਲਪਮੈਂਟ ਦੇ ਕੰਮ 'ਚ ਜੀ।